ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋ ਵਹਿੜਾਂ ਵਿਖਾਉਣੀਆਂ ਤੁਹਾਨੂੰ, ਇੱਕ ਸੂਈ ਸਵਾਈ, ਇੱਕ ਗੱਭਣ, ਮਗਰ ਵੱਛੀ ਹੈ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਅਮਨਦੀਪ ਸਿੰਘ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
Phone number?
ਉਨਾਸੀ ਅੱਠ ਸੌ ਇਕਾਹਠ ਜ਼ੀਰੋ ਬਾਈ ਅਠੱਤੀ।
ਕਿੰਨਵਾਂ ਸੂਆ?
ਇਹ ਪਹਿਲਾ ਸੂਆ ਸੂਈ ਵੀ ਆ ਬਾਈ, ਕੱਲ੍ਹ ਹੀ ਸੂਈ ਆ ਇਹ।
ਜੇਰ ਪੈ ਗਈ?
ਜੇਰ ਕੰਪਲੀਟ ਪੈ ਗਈ, ਵੀਡੀਓ ਹੈਗੀ ਬਾਈ ਆਪਣੇ ਕੋਲੇ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਇਹ ਚੌਦਾਂ ਪੰਦਰਾਂ ਕਿਲੋ ਦਾ ਪਿਆ ਹੀ ਜਾਣਾ। ਵੱਛੀ ਨੂੰ ਥਣ ਲੇਵਾ ਨਾ ਬਾਈ ਤਿੰਨਾਂ ਜੇਬ ਜਾਂ ਤੀਜੇ ਸੂਏ ਨਹੀਂ ਪਹੂ ਗਾਂ ਸੂਈ ਹੁੰਦੀ, ਉਹੋ ਜਿਹਾ ਲੱਗਿਆ ਹੋਇਆ ਪਹਿਲਾਂ ਨਹੀਂ।
ਠੀਕ ਹੈ।
ਹਾਂਜੀ, ਤੇ ਠੰਡੀ ਸੀਲ ਵੀ ਹੈਗੀ। ਚੱਲ ਮਾੜਾ ਮੋਟਾ ਤਾਂ ਹਨਾ ਜਿਹੜਾ ਪਹਿਲਣ ਪਸ਼ੂ ਹਨਾ ਵੀ ਮਾੜਾ ਮੋਟਾ ਇਹ ਤਾਂ ਕਰਦਾ ਹੀ ਆ। ਤੇ ਉਹ ਚਵਾਈ ਵੀ ਬਹੁਤ ਚੰਗੀ ਲੱਗੀ ਆ ਬਾਈ, ਪੂਰੀ ਮੋਟੀ ਧਾਰ ਆ।
ਜਾਇਜ਼ ਮੁੱਲ ਆਪਣੇ।
ਇਹ ਦੇ ਦਿਆਂਗੇ ਬਸ ਸੈਂਤੀ ਹਜ਼ਾਰ ਦੀ ਬਾਈ।
ਕੱਢੀਏ ਬਾਹਰ।
ਮਗਰ ਵੱਛੀ ਬਹੁਤ ਚੰਗੀ ਆ ਬਾਈ।
ਦੋਸਤੋ, ਮਗਰ ਵੱਛੀ ਆ, ਸੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ। ਪਹਿਲੇ ਸੂਏ ਸੂਈ ਆ, ਕੱਲ ਸੂਈ ਆ, ਜੇਰ ਪੈ ਗਈ ਆ। ਜੇਰ ਦੀ ਵੀਰ ਕਹਿੰਦਾ ਮੈਂ ਵੀਡੀਓ ਬਣਾ ਕੇ ਰੱਖ ਲਈ ਆ।
ਜੇ ਤੈਨੂੰ ਬਾਈ ਉਹ ਨਾ ਜਿਹੜੇ ਪਰਿਵਾਰ ਤੋਂ ਆਪਾਂ ਲਈ ਆ, ਉਹਨੇ ਬੋਰੀਆਂ ਦੋ ਖਵਾਈਆਂ ਹੋਈਆਂ ਸੀਗੀਆਂ ਸਾਡੇ।
ਹੂੰ
ਚੱਲ ਕਈ ਵਾਰ ਪਸ਼ੂ ਦੀ ਹੱਡੀ ਇਹੋ ਜਿਹੀ ਹੁੰਦੀ, ਉਹ ਗੱਭਣ ਵਾਲੀਆਂ।
ਠੀਕ ਹੈ।
ਹਾਂਜੀ।
ਥਣ ਸੋਹਣੇ ਆ, ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਨਹੀਂ, ਆਮ ਪਹਿਲਣ ਦਾ ਥਣ ਚੁੰਡੀ ਜੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ ਹੱਥ ਦੀ ਚਵਾਈ ਵਾਲਾ ਥਣ ਆ।
ਹੂੰ, ਥਣ ਵੇਖ ਬਾਈ, ਚੁੰਡੀ ਜੀ ਵਾਲਾ ਹੁੰਦਾ ਬਾਈ। ਹਾਂ ਲੈ
ਵੀਡੀਓ ਬਣਾਉਣ ਦਾ ਸਮਾਂ ਦੱਸ ਦੇਣਾ ਤੁਹਾਨੂੰ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ।
ਵੇਖ ਬਾਈ,
ਦਸ ਵੱਜ ਕੇ ਬਿਆਲੀ ਮਿੰਟ ਤੇ ਵੀਡੀਓ ਬਣਾ ਰਹੇ ਆ, ਪੌਣੇ ਗਿਆਰਾਂ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਸੈਂਤੀ ਹਜ਼ਾਰ ਦੀ ਦੇ ਦੇਣੀ ਆ, ਦੁੱਧ ਤੇਰਾਂ ਚੌਦਾਂ ਕਿਲੋ ਪਿਆ ਜੂ। ਪਹਿਲੇ ਸੂਏ ਬਾਈ ਕਹਿੰਦਾ ਸੂਈ ਐ, ਮਗਰ ਵੱਛੀ ਐ, ਭਾਵੇਂ ਦੋ ਟਾਈਮ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ। ਗੱਭਣ ਬਾਰੇ ਦੱਸ ਆਪਣੇ।
ਇਹ ਬਾਈ ਦੂਜੇ ਸੂਏ ਸੂਣਾ ਜੀ ਇਹਨੇ।
ਦੂਜਾ ਸੂਆ।
ਹਾਂਜੀ, ਪਿਛਲੇ ਸੂਏ ਨੇ ਬਾਰਾਂ ਕਿਲੋ ਦੁੱਧ ਦਿੱਤਾ ਜੀ।
ਕਿੰਨੇ ਕੁ ਦਿਨ ਲੈ ਜੂ?
ਬਸ ਹੁਣ ਚਾਰ ਪੰਜ ਦਿਨ ਲੈ ਜਾਓ ਬਈ। ਛੇ ਸਾਢੇ ਛੇ ਫੈਂਟ ਇਹਦੀ ਪਿਛਲੀ ਵਾਰੀ ਆਉਂਦੀ ਰਹੀ ਆ।
ਠੀਕ ਹੈ।
ਹਾਂਜੀ, ਜਿੱਥੋਂ ਆਪਾਂ ਲਿਆਂਦੀ ਆ। ਤੇ ਇਹਦਾ ਵੀ ਥਣ ਲੇਵਾ ਬਹੁਤ ਚੰਗਾ ਬਈ, ਵੇਖ ਜਿਵੇਂ ਮੱਝਾਂ ਨੂੰ ਨਹੀਂ ਲੇਵਾ ਲੱਗਿਆ ਹੁੰਦਾ, ਉਹ ਚੀਜ਼ ਆ।
ਹੂੰ ਜਾਇਜ਼ ਮੁੱਲ ਆਪਣੇ ਇਹਦਾ।
ਇਹ ਪੈਂਤੀ ਹਜ਼ਾਰ ਦੀ ਦੇ ਦਿਆਂਗੇ ਬਈ ਆਪਾਂ।
ਕੱਢੀਏ ਬਾਹਰ ਨੂੰ।
ਹਾਂ, ਠੰਡੀ ਸੀਲ ਇਹ ਵੀ ਬਹੁਤ ਆ।
ਠੰਡੀ ਸੀਲ ਬਾਈ ਕਹਿੰਦਾ ਇਹ ਵੀ ਬਹੁਤ ਆ।
ਹਾਂ,
ਪੈਂਤੀ ਹਜ਼ਾਰ ਦੇ ਦਿਆਂਗੇ, ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ, ਦੂਜੇ ਸੂਏ ਹੁਣ ਸੂੰਦੀ ਆ। ਮੱਝ ਵਾਲਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਆ, ਗਿਰ ਨਸਲ ਦੀ ਵੈੜ, ਦੂਜਾ ਸੂਆ, ਬੰਨ ਵੀ ਹੈਗਾ, ਧੁੰਨ ਵੀ ਹੈਗਾ, ਕੰਬਲਾ ਵੀ ਪੂਰਾ ਭਾਰੀ ਆ।
ਚਵਾਈ ਚੂਈ ਇਹਦੀ ਵੀ ਬਹੁਤ ਚੰਗੀ ਹੋਊ ਬਈ, ਆਪਾਂ ਖਿੱਚ ਕੇ ਲਿਆਂਦੇ ਆ, ਪੂਰੇ ਥਣ ਮੋਗੇ ਵਾਂਗੂ ਹੁੰਦੇ ਆ।
ਬਾਈ ਕਹਿੰਦਾ ਚਵਾਈ ਇਹਦੀ ਵੀ ਪੂਰੀ ਚੰਗੀ ਉਹ ਖਿੱਚ ਕੇ ਲਿਆਂਦੀ ਆਪਾਂ, ਪਾਸ ਕੀਤੀ ਟਿਕਾ ਕੇ ਬਾਈ ਕਹਿੰਦਾ।
ਦੁੱਧ ਮੱਝਾਂ ਵਰਗਾ ਹੋਊ, ਜਮਾਂ ਲੇਟ ਵਰਗਾ। ਪੈਂਤੀ ਹਜ਼ਾਰ ਦੀ ਦੇ ਦੇਣੀ ਆ ਜੇ ਕਿਸੇ ਛੋਟੇ ਪਰਿਵਾਰ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ। ਐਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ। ਦੁੱਧ ਮੱਝ ਵਰਗਾ ਹੋਊ, ਬਾਰਾਂ ਚੌਦਾਂ ਕਿਲੋ ਦੁੱਧ ਪਿਆ ਜੂ। ਬਾਰਾਂ ਚੌਦਾਂ ਕਿਲੋ ਦੁੱਧ ਵਾਲੀ ਮੱਝ ਲੈਣੇ, ਲੱਖ ਰੁਪਈਏ ਦੀ ਆਉਂਦੀ ਆ। ਸੀਲ ਸਾਊ ਪੂਰੀ ਆ, ਚਾਰ ਪੰਜ ਦਿਨ ਲੈ ਜੂਗੀ, ਚਾਰਾਂ ਪੰਜਾਂ ਦਿਨਾਂ ਤਾਈਂ ਸਾਰੀ ਵਾਲ ਢਿੱਲ ਕੱਢ ਕੇ ਸੂ।
ਹਾਂ, ਪੂਰੀ ਪੂਰੀ ਬਾਈ। ਉਹ ਅਗਲਾ ਇਹ ਨਾ ਕਹੇ ਵੀ ਸੈਂਕਾ ਜਾਂ ਮਾਰਦੇ ਹੋਊਗੀ।
ਹੂੰ
ਹਾਂ, ਵੀ ਪੂਰੀ ਜਾਲੀ ਵਹਿੜ ਆ ਬਈ ਯਾਰ।
ਠੀਕ ਹੈ ਦੋਸਤੋ, ਇੱਕ ਨੰਬਰ ਬਾਈ ਕਹਿੰਦਾ ਪੂਰੀ ਸੀਲ ਸਾਊ ਆ, ਐ ਨਾ ਕੋਈ ਭੈਣ ਭਰਾ ਮੰਨੇ ਕਿ ਸਿੰਗ ਆ ਤੇ ਮਾਰਦੀ ਹੋਊਗੀ।
ਹਾਂਜੀ।
ਸਿੰਗ ਤੋਂ ਅਗਲੇ ਪਰਿਵਾਰ ਨੇ ਦਗਾਏ ਨਹੀਂ।
ਹੂੰ ਹਾਂ, ਥਣ ਲੇਵੇ ਨੇ ਦੁੱਧ ਦੇਣਾ ਬਈ। ਥਣ ਤਾਂ ਵੇਖ ਜਿਵੇਂ ਪੀੜੀ ਦੇ ਪਾਵੇ ਨਹੀਂ ਹੁੰਦੇ, ਉਵੇਂ ਕੱਲਾ ਕੱਲਾ ਲੱਗਿਆ ਪਿਆ।
ਹੂੰ ਸਹੀ ਆ। ਸੈਂਤੀ ਹਜ਼ਾਰ ਦੀ ਦੇ ਦੇਣੀ ਆ, ਬਿਲਕੁਲ ਸਸਤੇ ਜੇ ਮੁੱਲ ਦੀਆਂ ਦੋ ਗਰਮੀ ਰਹਿਤ ਵਹਿੜਾਂ। ਇਹ ਜੋੜੀ ਸੇਲ ਹੈ। ਜੇ ਕੋਈ ਗੱਭਣ ਲੈਣ ਦਾ ਚਾਹਵਾਨ ਆ, ਪੈਂਤੀ ਹਜ਼ਾਰ ਦੀ ਦੇ ਦੇਣੀ ਆ। ਕੋਈ ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ, ਬਾਰਾਂ ਕਿਲੋ ਦੁੱਧ ਪਹਿਲੇ ਸੂਏ ਦਿੱਤਾ ਇਹਨੇ। ਫੈਟ ਬਾਈ ਦੱਸਦਾ ਪਹਿਲੇ ਸੂਏ ਚੰਗੀ, ਬਾਕੀ ਹੈਗੀ ਗਿਰ ਨਸਲ ਦੀ। ਗਿਰ ਹੋ ਗਈਆਂ, ਸਾਹੀਵਾਲ ਹੋ ਗਈਆਂ, ਜਰਸੀ ਹੋ ਗਈਆਂ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ, ਇੱਕ ਸੂਈ ਸਵਾਈ ਤੇ ਇੱਕ ਗੱਭਣ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਕੋਈ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਦੋਵੇਂ ਖੁੱਲਾ ਦੁੱਧ ਪਿਆ ਜਾਣਗੀਆਂ। ਸਤਿ ਸ਼੍ਰੀ ਅਕਾਲ।